ਏਸੀ ਸ਼ਾਮ ਕੱਲ ਸ਼ਾਮ ਤੋਂ ਹੀ 6:30 7 ਵਜੇ ਦੇ ਕਰੀਬ ਲੱਭਣਾ ਸ਼ੁਰੂ ਕੀਤਾ ਮੁੰਡੇ ਨੂੰ ਤੇ ਸਾਰੀ ਰਾਤ ਹੀ ਲੱਭਦੇ ਰਹੇ ਸੀ ਉਸ ਵਾਰ ਸਾਰੀ ਰਾਤ ਖਤਮ ਹੋ ਗਈ ਦਿਨ ਚੜ ਗਿਆ ਤੇ ਫਿਰ ਸਾਨੂੰ ਹੌਲੀ ਹੌਲੀ ਪਤਾ ਲੱਗਦਾ ਰਿਹਾ ਵੀ ਕਿਹੜਾ ਕੋਣ ਕਿਹੜੇ ਕਿਹੜੇ ਮੁੰਡੇ ਜਦੋਂ ਹੀ ਕੈਮਰੇ ਦੀ ਫੁਟੇਜ ਘਟਾਉਂਦੇ ਰਹੇ ਨਾਲ ਨਾਲ ਹੀ ਉੱਥੋਂ ਪਤਾ ਲੱਗਦਾ ਰਿਹਾ ਵੀ ਇਹ ਫਲਾਣੇ ਮੁੰਡੇ ਨਾਲ ਆ ਗਿਆ ਆਇਆ ਵਾ ਤੇ ਫਲਾਣਾ ਮੁੰਡਾ ਇਹਨੂੰ ਇੱਥੇ ਛੱਡ ਕੇ ਗਿਆ ਜਿਹੜੇ ਲੋਰੀ ਗੇਟ ਦੇ ਆ ਮਾਨ ਕੇ ਇੱਕ ਮੁੰਡਾ ਤੇ ਇੱਕ ਮੁੰਡਾ ਚਿੜੀ ਆ ਉਹ ਇੱਥੇ ਲੈ ਕੇ ਆਏ ਇਹਨੂੰ ਉਹਦੇ ਕੋ ਪਹਿਲਾਂ ਇਹਨਾਂ ਨੇ ਫੋਨ ਫਾਨ ਖੋਇਆ ਵਾ ਉਸ ਤੋਂ ਬਾਅਦ ਇੱਥੇ ਉਹਨੂੰ ਛੱਡ ਕੇ ਗਏ ਆ ਇਹ ਨਹੀਂ ਪਤਾ ਅੰਦਰ ਕਿੰਨੇ ਮੁੰਡੇ ਸੀ ਦੋ ਤਿੰਨ ਮੁੰਡੇ ਹੋਰ ਸੀ ਅੰਦਰ ਤੇ ਇਹ ਛੱਡ ਕੇ ਤੇ ਮੁੜ ਕੇ ਹੋ ਸਕਦਾ ਵੀ ਇਹ ਵੀ ਇਨਵੋਲਵ ਹੋਣ ਵਿੱਚ ਹੀ ਤੇ ਇਹ ਉਤਰਾ ਦੇ ਪਹਿਲਾਂ ਪਹਿਲਾਂ ਤੇ ਦੱਸਦਾ ਨਹੀਂ ਪਿਆ ਕਦੀ ਕਹਿੰਦਾ ਸੀ ਮੈਂ ਘੋੜੇਪੀਰ ਛੱਡ ਆਇਆ ਵਾ ਕਦੀ ਕਹਿੰਦਾ ਮੈਂ ਇੰਦਰਾ ਕਲੋਨੀ ਛੱਡ ਕੇ ਆਇਆ ਉਸ ਤੋਂ ਬਾਅਦ ਜਿਹਨੂੰ ਪੁਲਿਸ ਨੇ ਥੋੜਾ ਜਿਹਾ ਪੁੱਛਿਆ ਗਿੱਛ ਪੁੱਛਤਾਚ ਕੀਤੀ ਆ ਤੇ ਫੇਰ ਇਹਨਾਂ ਸਚਾਈ ਦੱਸੀ ਆ ਵੀ ਮੈਂ ਫਲਾਨੀ ਜਗ੍ਹਾ ਲੈ ਕੇ ਆ ਆ ਵੀ ਮੈਂ ਇੱਥੇ ਛੱਡ ਗਿਆ ਆ ਉਹਨੂੰ ਮੁੰਡੇ ਨੂੰ ਹਮਸੀ ਲੜਕੇ ਦਾ ਕਿਹਦੀ ਵੀ ਆ ਜੀ ਮੁੰਡੇ ਦਾ ਜਿਹਦੀ ਡੈਥ ਹੋਈ ਜੀ ਉਹਦਾ ਨਾਮ ਹੈ ਅਨਿਕੇਤ ਜੀ ਨਿੱਕ ਨਿਮਾ ਦਾ ਬੁੱਗੀ ਕਿੰਨੀ ਉਮਰ ਸੀ ਇਹਦੀ ਕਰੀਬ 15 16 ਸਾਲ ਉਮਰ ਆ ਜੀ ਹਾਂਜੀ ਹਾਂਜੀ ਕਿੱਥੋਂ ਆ ਰਹਿਣ ਵਾਲਾ ਸੀ ਇਹ ਫਤੇਗੜ ਚੂੜੀਆਂ ਸਪਰਿੰਗ ਡੇਲ ਸਕੂਲ ਦੇ ਸਾਹਮਣੇ ਹੈਗੀ ਕਲੋਨੀ ਵਿਰੇਂਦਾਵਨ ਦਾ ਮੇਰਾ ਪੁੱਤ ਮੇਰਾ ਦੋਤਰਾ ਹੈ ਜੀ ਤੇ ਤੁਹਾਨੂੰ ਫਿਰ ਤੁਸੀਂ ਕੋਈ ਨਗੇ ਗੁੰਮਸ਼ਰੀ ਨਹੀਂ ਨਹੀਂ ਇਹ ਅਸਲ 'ਚ ਲੋਰੀਗੇਟ ਇਹਨਾਂ ਦੀ ਭੂਆ ਸੱਕੀ ਭੂਆ ਇਹ ਇੱਥੇ ਆਂਦੇ ਮੁੰਡਾ ਆਪਣੀ ਭੂਆ ਲਾਇਆ ਸੀ ਤੇ ਉੱਥੋਂ ਹੀ ਇਹਨਾਂ ਨੇ ਪਤਾ ਨਹੀਂ ਕੀ ਕੀ ਪਲੈਨਿੰਗ ਬਣਾਈ ਹੈ ਤੇ ਮੁੰਡੇ ਨੂੰ ਜਿਹੜਾ ਕਤਲ ਕਰਕੇ ਸੁੱਟ ਗਏ ਜੇ ਗੱਲ ਕਰੀਏ ਮਕਾਨ ਦੇ ਕਾਫੀ ਦਿਨ ਮਤਲਬ ਅੰਦਰੋਂ ਪਣ ਕੇ ਨੇ ਬੰਦ ਕਿਆ ਸੀ ਇਹ ਫਿਰ ਰਾਤ ਕਿਨੀ ਉਹਨਾਂ ਵੱਲ ਕੋਲ ਕੇ ਅੰਦਰ ਪਤਾ ਨਹੀਂ ਜੀ ਇਹ ਜਿਹੜੀ ਕੋਠੀ ਆ ਇਹ ਮਤਲਬ ਕਿਰਾਏ ਕਰੂਈ ਦਾ ਖਰਾ ਦੇ ਦਿੱਤੀ ਹੈ ਜਿਹੜਾ ਮਾਲਕ ਪਤਾ ਨਹੀਂ ਇਹਦਾ ਕੌਣ ਹੈ ਸਾਨੂੰ ਨਹੀਂ ਪਤਾ ਇਹਦਾ ਕੌਣ ਮਾਲਕ ਹੈ ਕੌਣ ਨਹੀਂ ਹੈ ਇਹ ਤੇ ਹੁਣ ਅਸੀਂ ਜਦੋਂ ਇੱਥੇ ਆਏ ਆ ਕੋਈ 3:30 4 ਵਜੇ ਪਹਿਲਾਂ ਇੱਥੇ ਫੁੱਟੇ ਫਾੜੀ ਕਿਢਾਈ ਆ ਉਸ ਤੋਂ ਬਾਅਦ ਮੁੰਡਿਆਂ ਨੇ ਉੱਤੇ ਚੜ ਕੇ ਪਤਾ ਕੀਤਾ ਵਾ ਵੇਖਿਆ ਬੁਖਿਆ ਪੁਲਸ ਨਾਲ ਲੈ ਕੇ ਤੇ ਉਹਦੀ ਉਹ ਪੈਰ ਦੀ ਨਜ਼ਰਾਏ ਮੁੰਡੇ ਦੇ ਪੈਰ ਨਜ਼ਰਾਏ ਤੇ ਲੱਤਾਂ ਬੰਨੀਆਂ ਸੀ ਫਿਰ ਉਹਨਾਂ ਨੇ ਬੂਆ ਬਾ ਅੰਦਰੋਂ ਤੋੜ ਤਾੜ ਕੇ ਫਿਰ ਅੰਦਰ ਵੜ ਗਏ ਫਿਰ ਪਤਾ ਲੱਗਾ ਸਾਨੂੰ ਵੀ ਅੰਦਰ ਇਹ ਲੱਗਦਾ ਕਿ ਮਾਰ ਕੇ ਉਹਨਾਂ ਨੂੰ ਅੰਦਰ ਸੱਟ ਹਾਂਜੀ ਉਹਦੇ ਆ ਸਾਰਾ ਰਗ ਵੱਡੀ ਆ ਜੀ ਉਹਦੀ ਤੇ ਉਸ ਤੋਂ ਬਾਅਦ ਹੁਣ ਪੁਲਿਸ ਨੇ ਤੁਹਾਨੂੰ ਕੀ ਸਵਾਲਸ਼ੀਆ ਪੁੱਲਸ ਨੇ ਚਲੋ ਦੇਖੋ ਜੀ ਪੁਲਸ ਨਾਲ ਤੇ ਹਲੇ ਸਾਡੀ ਬਿਆਨਬਾਜ਼ੀ ਹੋਣੀ ਆ ਕੁਛ ਉਹਨਾਂ ਦੇ ਇੱਕ ਤਾਇਆ ਉਹਦੇ ਮੁੰਡੇ ਦਾ ਉਹ ਬਿਆਨ ਉਹਨਾਂ ਦੇ ਹੋ ਰਹੇ ਆ ਹਾਂਜੀ ਕੋਈ ਅਰੈਸਟ ਹੋਈ ਇੱਕ ਮੁੰਡਾ ਫੜਿਆ ਜੀ ਉਹ ਜਿਹੜਾ ਉੱਥੇ ਲੈ ਕੇ ਆਇਆ ਮੁੰਡਾ ਜਿੰਨੇ ਕਤਲ ਕਰਵਾਇਆ ਉਹਦਾ ਮਾਨਕ ਪੱਟੀ ਇੱਕ ਮੁੰਡਾ ਛਿੜੀ ਆ ਉਹ ਵੀ ਲੋਰੀ ਗੇੜਦਾ ਹੀ ਆ ਸਰ ਕੀ ਲਗਦਾ ਜੀ ਇਹ ਲਗਦਾ ਪੁਰਾਣੀ ਰੰਜਿਸ਼ ਸੀ ਕੋਈ ਕੀ ਇਹ ਨਹੀਂ ਹੁਣ ਪਤਾ ਮੈਨੂੰ ਪੁਰਾਣੀ ਰੰਜਿਸ਼ ਹੀ ਹੈਗੀ ਕਿ ਨਹੀਂ ਹੈਗੀ ਕੋਈ ਇਹਦਾ ਪਤਾ ਨਹੀਂ ਫੋਨ ਫਾਨ ਦੇ ਚੱਕਰ ਦੇ ਵਿੱਚ ਨਸ਼ੇਬਾਜ਼ ਹੈਗੇ ਆ ਨਸ਼ੇ ਦੇ ਟੁੱਟੇ ਹੁੰਦੇ ਆ ਮੁੰਡੇ ਲੱਭਦਾ ਕੁਝ ਨਹੀਂ ਆ ਫੋਨ ਦਾ ਪਹਿਲਾਂ ਤਾਂ ਉਹਦਾ 2 ਲੱਖ ਰੁਪਏ ਦਾ ਫੋਨ ਇਹਨਾਂ ਨੇ ਖੋਇਆ ਖਾਇਆ ਹੋਣਾ ਉਸ ਤੋਂ ਬਾਅਦ ਚਾਸਾ ਦੇ ਕੇ ਇੱਥੇ ਲੈ ਆਏ ਉਹਨੂੰ ਤੇ ਇੱਥੇ ਆ ਕੇ ਉਹਦਾ ਕਤਲ ਕਰਵਾਤਾ ਇਹਨਾਂ ਨੇ ਕਿ ਦੂਜੇ ਨੂੰ ਜਾਣਦੇ ਸਾਰੇ ਜਾਣਦੇ ਹੋਣਗੇ ਮਾੜੀ ਮੋਟੀ ਜਾਣ ਪਛਾਣ ਹੋਏਗੀ ਦੇਖੋ ਸੁਣੋ ਮੇਰੀ ਗੱਲ ਮੈਂ ਮੌਕੇ ਤੇ ਪੁੱਛਾਂ ਦੇਖ ਰਹੇ ਆ ਮੌਕਾ ਮੌਕਾ ਦੇਖਣ ਤੋਂ ਬਾਅਦ ਹੀ ਤੁਹਾਨੂੰ ਸਾਰਾ ਕੁਝ ਦੱਸਿਆ ਕੀ ਹੋਇਆ ਕੀ ਸੀ ਮਿਲਿਆ ਕੀ ਕੁਛ ਨਹੀਂ ਅਜੇ ਮੈਂ ਮੌਕਾ ਵੇਖ ਰਿਹਾ ਟੀਮਾਂ ਪਹੁੰਚੀਆਂ ਪਈਆਂ ਨੇ ਮੌਕਾ ਤੁਹਾਨੂੰ ਮੌਕਾ ਵੇਖਦੇ ਨੂੰ ਮੈਂ ਮੈਂ ਮੌਕਾ ਵੇਖ ਰਿਹਾ ਵਾ ਉਸ ਤੋਂ ਬਾਅਦ ਸਾਰੀ ਸਥਿਤੀ ਸਾਰੀ ਦੱਸਾਂਗਾ ਮੁੰਡੇ ਦਾ ਕਤਲ ਹੋਇਆ ਜੀ ਕਾਰਨ ਕੀ ਮੈਂਬਰਾਂ ਵੱਲੋਂ ਸ਼ਿਕਾਇਤ ਵੀ ਦਿੱਤੀ ਗਈ ਥਾਣੇ ਦੇ ਵਿੱਚ ਸਾਰਾ ਕੁਝ ਹੋਇਆ ਕਤਲ ਹੋਇਆ ਅਜੇ ਸਿਰਫ ਇੰਨਾ ਹੀ ਪਤਾ ਵਾ ਕਤਲ ਹੋਇਆ ਵਾ ਹਾਂ ਇਹਦੇ ਬਾਰੇ ਇਹਦੇ ਬਾਰੇ ਜਿਹੜਾ ਵਾ ਨਾ ਸਾਰਾ ਕੁਝ ਜਿਹੜਾ ਵਾ ਤੁਹਾਨੂੰ ਮੈਂ ਤੁਹਾਨੂੰ ਮੈਂ ਮੌਕੇ ਮੌਕੇ ਲੈਡ ਬੋਡੀ ਦੇਖੋ ਅਜੇ ਇਹਦੇ ਇਸ ਕਹਦੇ ਤੇ ਕਿ ਪਰਿਵਾਰ ਵੱਲੋਂ ਸ਼ਿਕਾਇਤ ਸਾਡੇ ਕੋਲ ਮੌਜੂਦ ਨੇ ਸੀ ਪਰਿਵਾਰ ਦੀ ਸ਼ਿਕਾਇਤ ਸੁਣ ਰਹੇ ਆ ਪਰ ਸ਼ਿਕਾਇਤ ਸੁਣ ਰਹੀ ਰੇ ਇੱਕ ਦਿਨ ਹੋ ਗਿਆ ਜੀ ਸ਼ਿਕਾਇਤ ਦੇ ਦਿੱਤੀ ਉਹ ਤਾਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿੱਥੇ ਦਿੱਤੀ ਆ ਕਿੱਥੇ ਨਹੀਂ ਦਿੱਤੀ ਹਾਂਜੀ ਹੋ ਅਡੇ ਕੋਲੋਂ ਹੋਣ ਆ ਅਸੀਂ ਸ਼ਿਕਾਇਤ ਲੈ ਰਹੇ ਆ ਜੇ ਤੇ ਮੌਕਾ ਤੁਸੀਂ ਬਤੌਰ ਐਸਚਓ ਤੁਹਾਨੂੰ ਨਹੀਂ ਪਤਾ ਲੱਗਦਾ ਫਿਆ ਤੇ ਫਿਰ ਪੱਤਰਕਾਰਾਂ ਨੂੰ ਕਿੱਦਾਂ ਪੜਨ ਲੱਗੇ ਦੇਖੋ ਅਸੀਂ ਮੌਕੇ ਤੇ ਆਏ ਆ ਵੇਖ ਰਹੇ ਆ ਅਜੇ ਮੌਕਾ ਬੁਲਾਜਾ ਕਰ ਰਹੇ ਆ ਮੌਕਾ ਬੁਲਾਜਾ ਕਰਨ ਤੋਂ ਬਾਅਦ ਤੁਹਾਨੂੰ ਆਣ ਕੇ ਮੈਂ ਸਾਰੀ ਡਿਟੇਲ ਦਵਾਂਗਾ ਕੀ ਦੇਖਿਆ ਗਈ ਜੀ ਦੇਖਿਆ ਅਜੇ ਕਰਨ ਦਾ ਅਜੇ ਉਹ ਹੈ ਕੀ ਹੈ ਅਜੇ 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 ਕੁਝ ਕਰਨ ਦਾ ਨਹੀਂ ਪਤਾ ਨਾਮ ਕੀ ਉਹਦਾ ਨਾਮ ਦੇ ਬਾਰੇ ਵੀ ਅਜੇ ਮੈਨੂੰ ਜਾਣਕਾਰੀ ਨਹੀਂ 15 ਸਾਲ ਦੀ ਉਮਰ ਆ ਅੱਛਾ ਜੀ ਠੀਕ ਹੈ ਨਾ ਇਸ ਤੋਂ ਬਾਅਦ ਮੈਂ ਸਾਨੂੰ ਪੂਰੀ ਡਿਟੇਲ ਦਵਾ ਦੇਮੇ ਅੰਦਰ ਡਿਟੇਲ ਦਵਾ ਬੱਚੇ ਦੇ ਹਾਲਾਤ ਕੀ ਆ ਜੀ ਉਹਦਾ ਅੰਦਰ ਕਤਲ ਹੋਇਆ ਵਾ ਅੱਛਾ ਜੀ ਕਿੰਨਾ ਹਾਲਾਤਾਂ ਚ ਹੋਇਆ ਕੀ ਕਾਰਨ ਨੇ ਇਹਦੇ ਬਾਰੇ ਸਾਰੀ ਡਿਟੇਲ ਮੈਂ ਘਰ ਕਿੰਨਾ ਦਾ ਜੀ ਇਹਦੇ ਘਰ ਦੇ ਵਿੱਚ ਇਹਦੇ ਬਾਰੇ ਵੀ ਅਜੇ ਕੋਈ ਜਾਣਕਾਰੀ ਨਹੀਂ ਹੈਗੀ ਹੁਣ ਤੱਕ ਅਰੈਸਟ ਹੋਏ ਨਹੀਂ ਕਿਉਂਕਿ ਪਰਿਵਾਰ ਦੇ ਵੇਖੋ ਜੀ ਅਜੇ ਤੇ ਮੈਂ ਮੌਕੇ ਤੇ ਆਇਆ ਹਾਂ ਪਰਚਾ ਦਰਜ ਕਰਨ ਵਾਸਤੇ ਭੇਜਣ ਲੱਗੇ ਹਾਂ ਇਸ ਤੋਂ ਬਾਅਦ ਸਾਰੀ ਜਾਣਕਾਰੀ ਦਵਾਂਗਾ